ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ ਬਹੁਤ ਹੀ ਖਾਸ ਟੌਪਿਕ ਦੇ ਨਾਲ। ਸਾਡੇ ਨਾਲ ਨੈਵੀਗੇਟਰਸ ਤੋਂ ਮੌਜੂਦ ਨੇ ਮੈਡਮ ਵੀਨਾ ਗੋਇਲ। ਨੈਵੀਗੇਟਰ ਸੋਲਿਊਸ਼ਨਸ ਪ੍ਰਾਈਵੇਟ ਲਿਮਟਿਡ ਤੋਂ ਸਾਡੇ ਨਾਲ ਮੈਮ ਵੀਨਾ ਗੋਇਲ ਨੇ, ਜਿਹੜੇ ਕਿ ਮੰਨੇ ਪ੍ਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ। ਔਰ ਅੱਜ ਦਾ ਵੇਲਾ ਜਦੋਂ Australia ਤੋਂ ਸਕਸੈਸ ਰੇਟ ਬਹੁਤ ਜ਼ਿਆਦਾ ਹੈ, ਜੁਲਾਈ ਇਨਟੇਕ ਦੇ ਵਿੱਚ ਵੀ ਬਹੁਤ ਚੰਗੇ ਵੀਜ਼ੇ ਆਏ ਮੰਨੇ ਜਾ ਰਹੇ ਨੇ, ਨਵੰਬਰ ਇਨਟੇਕ ਔਰ ਜਨਵਰੀ ਇਨਟੇਕ ਦੇ ਵਿੱਚ ਵੀ Australia ਇੰਡੀਅਨ ਸਟੂਡੈਂਟਸ ਨੂੰ ਚੰਗੇ ਵੀਜ਼ੇ ਦੇ ਸਕਦਾ ਹੈ। ਪਰ ਸਵਾਲ ਇਹ ਹੈ ਕਿ ਕਿਹੜੀਆਂ ਗੱਲਾਂ ਦਾ ਇਸ ਵਾਰ ਸਟੂਡੈਂਟਸ ਨੂੰ ਖਿਆਲ ਰੱਖਣਾ ਪੈਣਾ ਹੈ। I T R, funds ਬਿਲਕੁਲ genuine ਔਰ ਪ੍ਰੋਪਰ ਹੋਣੇ ਚਾਹੀਦੇ ਨੇ, ਕੋਈ ਵੀ ਐਕਸਪੀਰੀਅੰਸ ਸਰਟੀਫਿਕੇਟ ਫੇਕ ਨਾ ਹੋਵੇ, ਕਿਉਂਕਿ universities ਨੇ ਔਰ high commission ਨੇ ਚੰਗੀ ਤਰ੍ਹਾਂ ਨਾਲ ਵੈਰੀਫਿਕੇਸ਼ਨ ਕਰਨੀ ਹੈ। ਹੁਣ ਗੱਲ ਆ ਗਈ ਪ੍ਰੋਫਾਈਲਸ ਦੀ। ਕਿਹੜੇ ਪ੍ਰੋਫਾਈਲਸ ਨੇ ਜਿਹੜੇ ਐਲੀਜੀਬਲ ਨੇ, ਕਿਹੜੇ ਪ੍ਰੋਫਾਈਲ ਉਮੀਦ ਕਰ ਸਕਦੇ ਨੇ ਕਿ ਇਸ ਵਾਰ ਉਹਨਾਂ ਨੂੰ ਵੀ visa ਮਿਲੇਗਾ ਔਰ ਜਲਦ ਤੋਂ ਜਲਦ ਕਿਹੜੇ ਪ੍ਰੋਫਾਈਲਸ ਨੂੰ offer Letter ਮਿਲੇਗੀ, ਕਿਹੜੀਆਂ-ਕਿਹੜੀਆਂ ਚੰਗੀਆਂ universities ਨੇ, ਤਮਾਮ ਜਿਹੜੇ ਪੁਆਇੰਟਸ ਨੇ ਉਹਨਾਂ ਨੂੰ ਹਾਈਲਾਈਟ ਕਰਨਗੇ ਮੈਮ ਵੀਨਾ ਗੋਇਲ। ਬਹੁਤ ਮਹੱਤਵਪੂਰਨ ਵੀਡੀਓ ਹੈ, ਇਹ ਵੀਡੀਓ ਤੁਸੀਂ ਜ਼ਰੂਰ ਪੂਰੀ ਸੁਣ ਸਕਦੇ ਹੋ। ਵੀਨਾ ਮੈਮ, ਮੈਂ ਚਾਹੂੰਗਾ ਕਿ ਤੁਸੀਂ ਸਾਰਾ ਐਕਸਪਲੇਨ A to Z, ਮੇਰੇ ਸਾਰੇ ਕੁਐਸਚਨਸ ਇਹਨਾਂ ਨੂੰ ਤੁਸੀਂ ਅਗਰ ਇੱਕ ਇੱਕ ਕਰਕੇ ਐਡਰੈਸ ਕਰੋ ਤੇ ਸਟੂਡੈਂਟਸ ਲਈ ਬੜੀ ਸਹੂਲਤ ਹੋ ਜਾਏਗੀ।
ਜਿਹੜੇ ਸਟੂਡੈਂਟਸ Australia ਜਾਣ ਦੇ ਚਾਹਵਾਨ ਹੈ ਔਰ ਪੋਜ਼ਿਟਿਵ ਪ੍ਰੋਫਾਈਲ ਉਹਨਾਂ ਦੀ, ਮਤਲਬ ਕਿਵੇਂ visa ਆਏ ਜੀ। Visa ਆਉਣ ਦੇ ਵਾਸਤੇ ਹਮੇਸ਼ਾ ਇਹ ਦੇਖਦੇ ਸਬਜੈਕਟ ਅੱਛੇ ਹੋਣੇ ਚਾਹੀਦੇ ਆ। ਜਿੱਦਾਂ ਆਰਟਸ ਦੇ ਸਬਜੈਕਟ ਹੋ ਗਏ, ਪੇਂਟਿੰਗ ਹੋ ਗਈ, ਲੈਂਗੁਏਜ ਹੋ ਗਈ, ਇੰਗਲਿਸ਼ ਨੂੰ ਛੱਡ ਕੇ ਦੇ don't count, ਠੀਕ ਹੈ ਨਾ? ਸਬਜੈਕਟ ਤੁਹਾਡੇ ਬਹੁਤ ਅੱਛੇ ਹੋਣੇ ਚਾਹੀਦੇ, ਜਿੱਦਾਂ ਕਾਈਂਡ ਆਫ ਇੰਜੀਨੀਅਰਿੰਗ ਹੋ ਗਿਆ, I T ਦੇ ਸਬਜੈਕਟਸ ਹੋ ਗਏ ਤੁਹਾਡੇ, ਅ, ਜਿੱਦਾਂ ਮਤਲਬ ਬਿਜ਼ਨਸ ਦੇ ਅੱਛੇ ਸਬਜੈਕਟਸ ਹੋ ਗਏ। ਇੱਦਾਂ ਦੇ ਕੋਈ ਵੀ ਸਬਜੈਕਟ ਹੋਣ, those subjects which are you know ਜਿਹੜੇ ਇੱਕ ਪ੍ਰੋਡਕਟਿਵਿਟੀ ਆਊਟਪੁੱਟ ਦਿੰਦੇ ਆ, ਉਹਨਾਂ ਨੂੰ ਉਹ ਕੰਸੀਡਰ ਕਰਦੇ ਆ। ਉਸ ਦੇ ਨਾਲ ਤੁਹਾਡਾ ਪ੍ਰੋਫਾਈਲ ਪੋਜ਼ਿਟਿਵ ਹੁੰਦਾ ਹੈ, ਗੈਪ ਘੱਟ ਤੋਂ ਘੱਟ ਹੋਏ। ਔਰ ਜਿਹੜੇ ਬੱਚੇ ਮਾਸਟਰਸ ਵਾਸਤੇ ਜਾ ਰਹੇ ਆ, ਉਹ ਜੌਬ ਕਰ ਰਹੇ ਹੋਣ, ਉਹਨਾਂ ਦੀ ਸੈਲਰੀ ਅਕਾਊਂਟ 'ਚ ਆ ਰਹੀ ਹੈ, ਉਹਨਾਂ ਦੇ ਜਿਹੜੇ ਵੈਬਸਾਈਟ ਪ੍ਰੋਪਰ ਹੋਏ ਜਿੱਥੇ ਜੌਬ ਕਰ ਰਹੇ ਆ, ਉਹਨਾਂ ਦੀ ਵੈਰੀਫਿਕੇਸ਼ਨ ਵਾਸਤੇ ਜਿਹੜੀ ਈਮੇਲ ਆਈਡੀ ਹੈ ਉਹ ਜਿਹੜਾ ਹੈ ਉਸੇ ਵੈਬਸਾਈਟ ਦੇ ਨਾਲ ਲਿੰਕ ਹੋਏ। ਜੀਮੇਲ, ਵਾਈਮੇਲ ਜਾਂ ਯਾਹੂ, ਇਹਨਾਂ ਦੀ ਉਹ ਆਈਡੀ ਨਹੀਂ ਕਾਊਂਟ ਕਰਦੇ। ਇਹ ਚੀਜ਼ਾਂ ਜਿਹੜੀ ਹੈ ਮੇਨ ਸਟਰੋਂਗ ਹੁੰਦੀ ਹੈ ਕਿ ਜਦ ਹਰ ਪ੍ਰੂਫ ਤੁਹਾਡੇ ਕੋਲ ਐਕਚੁਅਲ ਹੈ ਜੀ, ਜਾਂ ਪਲੱਸ ਟੂ ਵਾਲਾ ਬੱਚਾ ਜਿਹਦਾ ਗੈਪ ਨਹੀਂ ਹੈ ਔਰ ਜਿਹਦਾ ਆਇਲਟਸ ਪ੍ਰੋਪਰ ਹੈ, ਫੰਡਸ ਪ੍ਰੋਪਰ ਹੈ, ਆਟੋ ਗ੍ਰਾਂਟ ਆ ਜਾਂਦੇ। ਇਹ ਬੱਚਿਆਂ ਦੇ ਆਟੋ ਗ੍ਰਾਂਟ visa ਮਿਲਣਗੇ ਤੁਹਾਨੂੰ, ਕਿਉਂਕਿ ਸਿਸਟਮ 'ਚ ਫੀਡ ਹੁੰਦਾ ਕਿ ਕਿਹੜੇ ਬੱਚੇ ਨੂੰ ਬਿਨਾਂ ਕੋਈ ਚੈਕਿੰਗ ਦੇ ਅਸੀਂ visa ਦੇ ਸਕਦੇ ਹਾਂ।
ਹੁਣ ਤੁਸੀਂ ਇਹ ਦੇਖੋ ਕਿ ਜਦ ਬੱਚਾ ਮੈਰਿਡ ਹੈ, ਉਹ ਮਾਸਟਰਸ ਵਾਸਤੇ ਜਾਣਾ ਚਾਹੁੰਦਾ ਹੈ ਜਾਂ ਫਿਰ ਡਬਲ ਮਾਸਟਰਸ ਵਾਸਤੇ ਜਾਣਾ ਚਾਹੁੰਦਾ, ਤਾਂ ਮਾਸਟਰ ਬਾਈ ਰਿਸਰਚ। ਆਪਾਂ ਸਕੂਲਿੰਗ ਦੀ ਇੱਕ ਵੀਡੀਓ ਬਣਾਈ ਸੀ, ਜਿਹਦੇ ਵਿੱਚ ਮੈਂ ਕਿਹਾ ਸੀਗਾ ਕਿ ਜਾਂ ਤੇ ਸਕੂਲਿੰਗ visa ਜਾਂ ਰਿਸਰਚ ਸਟੂਡੈਂਟ ਨੂੰ ਪ੍ਰਾਇਓਰਿਟੀ ਦੇ ਰਹੇ ਆ। ਮਾਸਟਰ ਬਾਈ ਰਿਸਰਚ ਤੁਸੀਂ ਲਓ, ਮਾਸਟਰ ਆਲਰੇਡੀ ਕੀਤੀ ਹੋਈ ਹੈ, ਮਾਸਟਰ ਬਾਈ ਰਿਸਰਚ ਵਿੱਚ ਪੋਸਟ ਸਟੱਡੀ ਵਰਕ ਪਰਮਿਟ ਵੀ ਕਾਫੀ ਲੰਬਾ ਹੁੰਦਾ ਹੈ, ਅਪ ਟੂ ਫਾਈਵ ਇਅਰਸ ਦਾ ਹੁੰਦਾ ਹੈ। ਇੱਦਾਂ ਦੇ ਬੱਚਿਆਂ ਦੇ ਵੀਜ਼ੇ ਵੀ ਆਟੋ ਗ੍ਰਾਂਟ ਸਾਡੇ ਕੋਲ ਆਏ ਆ। ਤੇ ਜੇ ਤੁਸੀਂ ਕੋਰਸ ਦੀ ਸਿਲੈਕਸ਼ਨ ਤੁਹਾਡੀ ਠੀਕ ਹੋਏਗੀ, ਆਲਰੇਡੀ ਮਾਸਟਰਸ ਕੀਤੀ ਹੈ, ਹੁਣ ਨੈਕਸਟ ਮਾਸਟਰਸ ਕਿਹਦੇ ਵਿੱਚ ਕਰੋਗੇ? ਉਹ ਸੇਮ ਮਾਸਟਰਸ ਲੈ ਲਈ ਤੇ university ਹੀ ਰਿਜੈਕਟ ਕਰ ਦੇਗੀ, ਐਮਬੈਸੀ ਤੇ ਅਲੱਗ ਗੱਲ ਹੈ, ਫਸਟ ਸਟੈਪ ਤੇ ਹੀ ਰਿਜੈਕਟ ਹੋ ਜਾਏਗਾ। ਜਦ ਤੁਸੀਂ ਜਿਹੜੀ ਮਾਸਟਰਸ ਕੀਤੀ ਹੈ, ਉਹਦੀ ਜਿਹੜੀ ਨੈਕਸਟ ਮਾਸਟਰਸ ਹੈ, ਮੀਨਸ ਤੁਹਾਡਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰੂੰਗੀ ਕਿ ਜਦ ਹੁਣ ਕੀਤਾ ਹੈ, ਉਹਦੇ ਵਿੱਚ ਇੱਕ ਸਬਜੈਕਟ ਸੀਗੇ ਨੈਕਸਟ ਮਾਸਟਰ ਦਾ, ਔਰ ਨੈਕਸਟ ਮਾਸਟਰ 'ਚ ਉਹਦੇ ਮੇਨ ਸਪੈਸ਼ਲਾਈਜੇਸ਼ਨ ਦੇ ਵਾਸਤੇ ਚਾਰ ਸਬਜੈਕਟ ਹੈ। That means ਤੁਸੀਂ ਜਿਹੜਾ ਪਿੱਛੇ ਪੜ੍ਹਿਆ ਸੀ, ਉਸ ਤੋਂ ਜ਼ਿਆਦਾ ਉਹਦੇ ਵਿੱਚ ਪੜ੍ਹਨ ਵਾਲੇ ਹੋ, ਉਸ ਤੋਂ ਤੁਸੀਂ ਜ਼ਿਆਦਾ ਨੌਲੇਜ ਗੇਨ ਕਰਨ ਵਾਲੇ ਹੋ, ਫਿਰ ਤੁਹਾਨੂੰ ਉਹ ਨੈਕਸਟ ਮਾਸਟਰ ਦਿੱਤੀ ਜਾਏਗੀ ਔਰ ਤੁਹਾਡਾ visa ਵੀ ਗ੍ਰਾਂਟ ਹੋਏਗਾ। ਐਦਾਂ ਹੀ ਜਦ ਮੈਰਿਡ ਹੋ ਤੁਸੀਂ, ਤੇ ਤੁਹਾਡੀ ਮੈਰਿਜ ਘੱਟ ਤੋਂ ਘੱਟ ਵਨ ਈਅਰ ਓਲਡ ਹੋਣੀ ਚਾਹੀਦੀ ਹੈ। ਹੁਣ ਮੈਰਿਡ ਹੋ, ਮਾਸਟਰਸ ਕੀਤੀ ਹੋਈ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੋਈ, ਮਾਸਟਰਸ ਵਿੱਚ ਜਾ ਰਹੇ ਹੋ, ਮਾਸਟਰਸ ਕੀਤੀ ਹੋਈ ਹੈ ਤਾਂ ਮਾਸਟਰ ਬਾਈ ਰਿਸਰਚ ਵਿੱਚ ਜਾ ਰਹੇ ਹੋ ਜਾਂ ਸੈਕੰਡ ਮਾਸਟਰਸ ਵਿੱਚ ਜਾ ਰਹੇ ਹੋ, ਤਾਂ ਨੈਚੁਰਲ ਹੈ ਗੈਪ ਹੈ। ਗੈਪ ਮੀਨਸ ਕਿ ਜਦ ਤੁਸੀਂ ਜੌਬ ਕਰ ਰਹੇ ਹੋ, ਤੁਹਾਡੀ ਸੈਲਰੀ ਅਕਾਊਂਟ 'ਚ ਆ ਰਹੀ ਹੈ ਔਰ ਤੁਹਾਡੀ ਪ੍ਰੋਪਰ ਸੈਲਰੀ ਸਲਿੱਪਸ ਹੈ, ਅਕਾਊਂਟ ਸਟੇਟਮੈਂਟ ਹੈ, ਫੰਡਿੰਗ ਪ੍ਰੋਪਰ ਹੈ, ਇਨਕਮ ਟੈਕਸ ਪ੍ਰੋਪਰ ਹੈ, ਫਿਰ ਤੁਹਾਨੂੰ ਕੋਈ ਐਡਮਿਸ਼ਨ ਦੀ ਵੀ ਪ੍ਰੋਬਲਮ ਨਹੀਂ ਹੈ, ਵੀਜ਼ੇ ਦੀ ਵੀ ਪ੍ਰੋਬਲਮ ਨਹੀਂ। Australia ਜਿਹੜਾ ਸਾਰਾ ਪੇਪਰਾਂ ਦਾ ਖੇਲ ਹੈ, ਉੱਥੇ ਪੇਪਰ ਜਾਂ ਤੁਹਾਡੇ ਪੂਰੇ ਹੈ ਤੇ ਵੀਜ਼ੇ ਦੀ ਕੋਈ ਪ੍ਰੋਬਲਮ ਨਹੀਂ ਹੈ।
ਬਹੁਤ ਬਹੁਤ ਧੰਨਵਾਦ ਵੀਨਾ ਮੈਮ। ਬਹੁਤ ਹੀ ਮਹੱਤਵਪੂਰਨ ਤਰੀਕੇ ਨਾਲ ਵੀਨਾ ਮੈਮ ਨੇ ਮੇਰੇ ਸਾਰੇ ਸਵਾਲ ਔਰ ਉਹਨਾਂ ਨੇ ਹੋਰ ਵੀ ਜੋ ਕੁਝ ਸਟੂਡੈਂਟਸ ਨੂੰ ਗਾਈਡ ਕਰਨਾ ਸੀ, ਉਹਨੂੰ ਐਡਰੈਸ ਕੀਤਾ। ਸੋ ਸਕਰੀਨ ਤੇ ਨੰਬਰ ਹੈ, ਕਿਸੇ ਵੀ ਸਵਾਲ ਦੇ ਲਈ ਤੁਸੀਂ ਵੀਨਾ ਮੈਮ ਨਾਲ ਤੁਰੰਤ ਫੋਨ ਕਰ ਸਕਦੇ ਹੋ, ਪਰਸਨਲੀ ਮਿਲੋ, ਆਪਣੀ ਪ੍ਰੋਫਾਈਲ ਐਕਸੈਸ ਕਰਾਓ ਔਰ ਫਿਰ ਫੈਸਲੇ ਕਰੋ। Thank you.
Thank you.